ਉਹ
ਬੰਦਾ ਦਾ ਤੈਨੂੰ ਕੁੜੀ ਹੈਗਾ ਤੂੰ ਤਿੰਨ ਚਾਰ ਘਰ ਖਾਲੇ ਆ ਜਿਹੜੀ ਉਹਦੀ ਧੀ ਦੀ ਲੰਨ ਮਾਰਿਆ ਕੁੜੀ ਆ ਵਾ ਦੰਦਰਾਣੀ ਨੂੰ ਖਾ ਗਿਆ, ਭਲਵਾਨੀ ਨੂੰ ਖਾ ਗਿਆ।
ਉਹ ਗਾਂ ਚੁੱਪ ਕਰਕੇ ਬੈਠਾ ਰਹਿ।
ਉਹ ਮੈਂ ਚੱਲ ਜੂ, ਮੈਨੂੰ ਕਹੇ ਕੁੜੀ ਆ ਬੜਾ ਡਰ ਆ। ਮੈਂ ਰੱਜਿਆ ਬਈ ਆ ਰੱਜਿਆ ਕੁੜੀ ਆ ਵਾ ਖੱਚ ਬੰਦਾ ਕੱਢ ਓਏ ਕੁੜੀ ਜਿਆ ਛੜਾ ਮੈਨੂੰ ਕੱਢ ਜੇ ਮੇਰਾ ਪੋਤਿਆਂ ਕੱਢਣਾ ਨਹੀਂ ਕੱਢਣਾ।
ਤੂੰ ਅੰਦਰ ਤੂੰ ਲੱਗਿਆ
ਮੈਂ ਕਿਹਾ ਕੁੜੀ ਆ ਤੋਂ ਡਰਦਾ ਨਹੀਂ, ਕੱਢ ਜੇ ਮੇਰਾ ਪੋਤਿਆ ਮੇਰਾ ਤੂੰ ਜੇ ਮੇਰਾ ਪੋਤਿਆ ਉਹ ਕੱਢੇਗਾ।
ਨਹੀਂ ਕਰਨਾ ਨਾ ਨਾ
ਬਸ ਜੀ ਬੁੱਧੀ ਕਹਿ ਦੀ ਅਸੀਂ ਡਰਦੇ ਕਿ ਕਿ ਕੁੜੀ ਜਾਵੇ ਤੋਂ ਅਸੀਂ ਲਿਖ ਕੇ ਖਾਂਦੇ ਆ। ਭੈਣ ਚੋਦਾ ਡੇਢ ਸੌ ਪੈਰ ਕਰ ਭੈਣ ਚੋਦਾ ਮੈਂ ਰੋਜ਼ ਹੀ ਮੇਰੀ ਜੱਟ ਦੀ ਦੋ ਲੱਖ ਢਾਈ ਕਮਾਈ ਹੂੰ। ਮੈਂ ਕਿਹਾ ਕੁੜੀ ਹੋਵੇ ਤੋਂ ਲੈ ਕੇ ਨਹੀਂ ਖਾਂਦਾ। ਲਾ ਕੁੜੀ ਹੋਵਾ ਖੱਚ ਮੈਂ ਕੁੜੀ ਹੋਵਾ ਤੂੰ ਤਾਂ ਲੋਕਾਂ ਦੀਆਂ ਜਨਾਨੀਆਂ ਜਹਿ ਕੇ ਕੰਜਰਾ ਲੋਕਾਂ ਦਾ ਬੇੜਾ ਗਰਕ ਕਰਤਾ।
ਤੂੰ ਤੂੰ ਹੀ ਕਰਨਾ ਹੁਣ।
ਮੈਂ ਧੀ ਦੀ ਲਾਨੀ ਨਹੀਂ ਦਿੰਦਾ ਕਿਸੇ ਦੀ, ਮੈਂ ਹਰਾਮਦਾ ਨਹੀਂ ਹੂੰ, ਮੈਂ ਤੇਰਾ ਹੂੰ ਨਾ ਤੇ ਮੈਂ ਕਿਸੇ ਦੀ ਧੀ ਭੈਣ ਨਾਲ ਮੈਂ ਮੂੰਹ ਨਹੀਂ ਕਰਦਾ।
ਉਹ ਤੂੰ ਦਾ
ਕੱਢ ਓਏ ਕੁੱਤੀ ਦਿਆ ਜੇ ਮੇਰਾ ਪੋਤਿਆ ਇਹ ਤੇ ਭੈਣ ਦਾ ਇਹ ਤਾਂ ਪੰਜਾਹ ਬੁੜੀਆਂ ਤੇਰੇ ਦਾਦੇ ਕੋ। ਕੱਢ ਉਹਦੀ ਵੀਡੀਓ ਬਣਾ ਮੇਰੇ ਪੁੱਤ ਦੀ। ਕੱਢੂਗਾ ਕੱਢੇਗਾ ਜੇ ਮੇਰਾ ਪੋਤਿਆ ਫਿਰ ਕੱਢੇਗਾ। ਇਹਨੇ ਬੜਾ ਕੁਝ ਕਹਿਣਾ ਈ। ਇਹਨੂੰ ਬੜਾ ਉਹ ਮੈਨੂੰ ਬੜਾ ਇਹ ਕੁੜੀ ਨੂੰ ਲਾਉਂਦੇ ਦੀ ਨੂੰ ਮੱਥੇ ਦੀ ਨੂੰ ਮੈਂ ਡਰਦਾ ਕਿ ਕੁੜੀ ਹੋਵੇ ਤੋਂ।
ਆ ਫੋਨ ਤਾਂ ਮੈਂ ਸੁਣਦਾ।
ਸੁਣ ਜਿਹਦਾ ਮਰਜ਼ੀ ਸੁਣ ਜਿੱਤੀ ਦੀ ਲਾਣਾ ਕੁੜੀ ਹਵਾ ਜਨਾਨੀਆਂ ਦਾ ਕੁੜੀ ਹਵਿਆ ਲਵੰਤ ਦਾ ਬੇੜਾ ਗਰਕ ਕਰਤਾ, ਭਲਵਾਨ ਦਾ ਕਰਤਾ। ਉਹ ਕੁੜੀ ਹਵਿਆ ਤੇਰੀ ਲਾਲ ਕਿੱਦਾਂ ਦੀ ਨਿਕਲੀ ਗਾ ਕੰਜਰਾ ਕੁੜੀ ਮਰ ਗਈ ਤੇਰੀ। ਵੀਡੀਓ ਮੈਂ ਕਿੱਧਰ ਮਾਰ ਕੇ ਪੇੜ ਮਾਰ ਤੇਰੇ। ਇਹ ਇਹ ਕੁੜੀ ਇਹਦੀ ਮੈਂ ਡਰਦਾ ਕਿ ਕੁੜੀ ਹੋਵੇ ਤੋਂ। ਮੈਂ ਬਾਬਾ।
ਰੋਲ। ਮੱਸਾ ਸਿੰਘ ਨਾਮ ਜੀ ਮੇਰਾ। ਮੇਰਾ ਪਿੰਡ ਸਾਰੰਗੜਾ ਜੀ।
ਮੈਂ ਇਧਰੋਂ ਖਿਆਲੇ ਗਾਹਕਾਂ ਦਾ ਹਿਸਾਬ ਕਰਨ ਡਿਆ, ਹਿਸਾਬ ਕਰਕੇ ਤੇ ਮੈਂ ਦਿਲਬਾਗ ਸਿੰਘ ਤੇ ਬੈਠਾ ਰਿਹਾ ਘਰ ਤੇ ਮੁੜ ਕੇ ਉੱਥੇ ਰੋਟੀ ਰਾਟੀ ਖਾ ਕੇ ਰਿਹਾ ਰਾਤ ਨੂੰ ਤੇ ਮੈਂ ਸ਼ਹਿਰ ਨੂੰ ਜਾਣ ਡਿਆ ਤੇ ਅੱਗੋਂ ਮੈਨੂੰ ਗੱਡੀ ਨੇ ਲਾਈਟਾਂ ਜਿਹੀਆਂ ਮਾਰ ਕੇ ਤੇ ਅੱਗੇ ਗੱਡੀ ਕੀਤੀ ਤੇ ਮੈਂ ਰਾਹ ਦੇਣ ਲੱਗਾ ਤੇ ਉਹਨਾਂ ਨੇ ਗੱਡੀ ਗੱਡੀ ਕਰਕੇ ਤੇ ਉਤਰੇ ਦਵਾ ਦੋ ਜਣੇ, ਕੁਲਦੀਪ ਸਿੰਘ ਤੇ ਉਹਦਾ ਬੇਟਾ, ਤੇ ਉਹਨਾਂ ਉਤਰਦਿਆਂ ਸਾਰ ਮਾਰ ਗੋਲੀ ਉੜਿਆ ਤੇ ਗੋਲੀਆਂ ਮਾ- ਉਹਨੇ ਦੋ ਗੋਲੀਆਂ ਮਾਰੀਆਂ, ਮੈਂ ਬਾਰੀ ਖੋਲ ਕੇ ਭੱਜ ਗਿਆ ਕਣਕਾਂ ਦੇ ਵਿੱਚ ਦੀ। ਮੈਂ ਮੁੜ ਕੇ ਰੌਲਾ ਰੂਲਾ ਪਾਉਂਦੇ ਰਹੇ, ਮਗਰੋਂ ਵੀ ਗੋਲੀਆਂ ਚਲਾਈਆਂ ਮੇਰੇ ਮਗਰ ਵੀ। ਥੋੜੀ ਦੂਰ ਤੱਕ ਕਬਜ਼ਾ ਨਾ ਆਇਆ ਮੇਰੇ ਮਗਰ, ਮੈਨੂੰ ਪਤਾ ਲੱਗਾ ਖੜਾਕ ਤੋਂ ਹੀ ਪਤਾ ਲੱਗਦਾ ਭੱਜਾ ਮੇਰੇ ਮਗਰ ਤੇ ਸ਼ਰਾਬੀ ਜ਼ਿਆਦਾ ਕਰਕੇ ਮੈਂ ਬਚਾਅ ਹੋ ਗਿਆ ਮੇਰਾ। ਗੋਲੀਆਂ ਮੇਰੀ ਗੱਡੀ ਨੂੰ ਵੱਜੀਆਂ ਜੀ, ਅਗਲੇ ਬੁੰਡ ਤੇ ਵੱਜੀਆਂ, ਸਭ ਦੇ ਸ਼ੀਸ਼ੇ ਦੇ ਉੱਤੇ।
ਰੰਜਿਸ਼ ਕੀ ਤੁਹਾਡੀ ਉਹਨਾਂ ਨਾਲ?
ਪੁਰਾਣੇ ਸੱਤ ਅੱਠ ਸਾਲ ਦਾ ਇਹ ਪੈਸਾ ਪੂਸਿਆਂ ਦਾ ਮੇਰੇ ਨਾਲ ਰਗੜਾ ਝਗੜਾ ਸੀ। ਮੈਂ ਆੜਤ ਕਰਦਾ ਹਾਂ ਤੇ ਇਹਨਾਂ ਉਦੋਂ ਆੜਤ ਨਹੀਂ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਮੁੜ ਕੇ ਆੜਤ ਕਰ ਲਈ ਤੇ ਮੇਰੇ ਨਾਲ ਉਦੋਂ ਹੀ ਖੱਟ ਜੀ ਰੱਖਦੇ, ਪਤਾ ਨਹੀਂ ਕੀ ਇਹਨਾਂ ਦੇ ਅੰਦਰ ਸੀ। ਮੈਂ ਇਹ ਵਰਤਦਾ ਵੀ ਨਹੀਂ, ਜਾਂਦਾ ਵੀ ਨਹੀਂ ਇਹਨਾਂ ਦੇ।
ਤੁਹਾਡੀ ਰਿਸ਼ਤੇਦਾਰੀ ਵੀ ਹੈਗੀ ਹੈ?
ਮੇਰੇ ਲੱਗਦੇ ਸਹੁਰੇ ਦੇ, ਪਰ ਮੈਂ ਇਹਨਾਂ ਦੇ ਬਹੁਤ ਦੋ ਦੋ ਸਾਲ, ਤਿੰਨ ਤਿੰਨ ਸਾਲ ਉਹ ਦੂਜਿਆਂ ਘਰਾਂ 'ਚ ਵੀ ਨਹੀਂ ਡਰਦਾ ਜਾਂਦਾ ਵੀ ਇਹ ਮਤਲਬ ਮੇਰੇ ਨਾਲ ਖਹਿਬਾਜੀ ਨਾ ਚੱਲੇ।
ਕਿੰਨੇ ਕੁ ਫਾਇਰ ਕੱਢੇ ਇਹਨਾਂ ਨੇ?
ਇਹਨਾਂ ਮੇਰੇ ਸਾਹਮਣੇ ਤੇ ਦੋ ਇੱਥੇ ਵੱਜੇ ਤੇ ਦੋ ਕੁ ਮਗਰ ਤਿੰਨ ਕੱਢੇ ਨੇ, ਬਾਕੀ ਮੁੜ ਕੇ ਅੱਗੇ ਪਤਾ ਨਹੀਂ ਮੈਨੂੰ ਕਿੰਨੇ ਕੱਢਦੇ ਰਹੇ ਕੀ ਨਹੀਂ।
ਪਤਾ ਲੱਗਾ ਕਿਹੜਾ ਹਥਿਆਰ ਹੈ?
ਜੋ ਮੈਂ ਭਾਜਨ ਨਹੀਂ, ਮੈਨੂੰ ਹਥਿਆਰ ਦਾ ਕੋਈ ਪਤਾ ਨਹੀਂ ਲੱਗਾ।
ਤੇ ਤੁਸੀਂ ਗੱਡੀ ਦੇ ਵਿੱਚ ਇਕੱਲੇ ਸੀ?
ਮੈਂ ਇਕੱਲਾ ਗੱਡੀ 'ਚ।
ਉਹ ਕਿੰਨੇ ਜਾਣੇ?
ਉਹ ਉਤਰੇ ਦੋ ਜਣੇ, ਮੈਨੂੰ ਗੱਡੀ ਬਾਰੇ ਨਹੀਂ ਪਤਾ ਵਿੱਚ ਗੱਡੀ 'ਚ ਕੋਈ ਹੈਗਾ ਕਿ ਨਹੀਂ ਹੈਗਾ।
ਕਿਹੜੀ ਗੱਡੀ ਹੈਗੀ ਇਹਨਾਂ ਕੋਲ?
ਥਾਰ ਗੱਡੀ ਕਾਲੇ ਰੰਗ ਦੀ।
ਤੇ ਟਾਈਮ ਕਿੰਨੇ ਵਜੇ ਦਾ ਰਾਤ ਦਾ?
ਇੱਥੇ ਹੋਣਾ ਪੌਣੇ ਨੌ, ਦਸ, ਸਵਾ ਦਸ ਇੱਥੇ ਗੇੜ ਗੇੜ, ਮੈਨੂੰ ਪੂਰਾ ਟਾਈਮ ਨਹੀਂ ਵੇਖਿਆ ਮੈਂ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਮੇਰਾ ਨੁਕਸਾਨ ਤੁਹਾਨੂੰ ਪਤਾ ਮੈਨੂੰ ਮਾਰ ਹੀ ਦੇਣ ਲੱਗੇ। ਮੈਂ ਤੇ ਆਪਣੇ ਮੇਰੇ ਦੂਜਾ ਜਨਮ ਹੋਇਆ ਮੇਰਾ, ਹੋਰ ਮੇਰਾ ਕੀ ਨੁਕਸਾਨ ਹੋਣਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਆ- ਪੁਲਿਸ ਰਾਤ ਗਈ ਆ, ਇਹ ਤੇ ਪੁਲਿਸ ਨੂੰ ਹੁਣ ਪਤਾ ਹੋਊ ਜੀ ਵੀ ਕ- ਰਾਤ ਗਿਆ ਸੱਚੋ ਵੀ ਮੌਕੇ ਤੇ ਗਿਆ, ਸਾਰਾ ਕੁਝ ਵੇਖ ਕੇ ਆ। ਮੈਂ ਨਹੀਂ ਪਹਿਲਾਂ ਲੱਗ ਗਿਆ, ਬਾਅਦ ਚ ਹੀ ਮੈਂ ਉਹ ਲਾਗੇ ਡੇਰੇ ਵਾਲਿਆਂ ਨੇ ਮੈਨੂੰ ਖੜ ਕੇ ਚਾਹ ਚੂ ਪਈ ਆ। ਆਹ ਲੀੜਾ ਉਹਨਾਂ ਦੀ ਆ, ਲੋਈ ਲੂਈ ਰਾਤ ਦੀ ਉਹਨਾਂ ਮੈਨੂੰ ਦਿੱਤੀ ਆ।
ਤੇ ਕੀ ਮੰਗ ਕਰਦੇ ਜੀ?
ਮੈਂ ਤਾਂ ਮੰਗਦਾ ਇਨਸਾਫ ਹੋਣਾ ਚਾਹੀਦਾ, ਮੇਰੇ ਨਾਲ ਧੱਕਾ ਹੋਇਆ, ਮਾਰ ਦੇਣ ਲੱਗੇ ਮੈਨੂੰ ਤੇ ਮੈਂ ਤੇ ਵਧੀਆ ਨਾਲ ਬਚ ਗਿਆ, ਦੂਜਾ ਜਨਮ ਹੋਇਆ ਮੇਰਾ।
ਨਹੀਂ ਹੋਇਆ ਜੇ?
ਮੈਂ ਪੁੱਛਿਆ ਨਹੀਂ ਜੀ, ਐਸਐਚਓ ਸਾਹਿਬ ਨੂੰ ਪਤਾ ਉਹ ਪਰਚਾ ਹੋਇਆ ਕਿ ਨਹੀਂ, ਮੈਂ ਪੁੱਛਿਆ ਨਹੀਂ ਜੀ।
ਕਿੰਨੇ ਕੁ ਪੈਸਿਆਂ ਦਾ ਲੈਣ ਦੇਣ ਤੁਹਾਡਾ?
ਪੈਸਿਆਂ ਦੇ ਚਲੋ ਉਹ ਲ- ਵੱਖਰਾ ਹਿਸਾਬ ਦਾ ਕਿਤਾਬਾਂ 'ਚ ਥੋੜ੍ਹੇ ਬਲੇ ਇੱਧਰ ਉੱਧਰ ਦੇ ਕਈ ਨੇ ਸਾਨੂੰ ਅੱਸੀ ਹਜ਼ਾਰ ਇੱਕ ਸੀ, ਇਸ ਤਰ੍ਹਾਂ ਕਰਕੇ ਇਹਨਾਂ ਮਤਲਬ ਅ, ਬੇਈਮਾਨ ਹੋ ਕੇ ਪਹਿਲਾਂ ਆਂਦੇ ਦੇਣਾ ਤੇ ਮੁੜ ਕੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ। ਮੈਨੂੰ ਤੇ ਚ- ਅਜੇ ਵੀ ਖਤਰਾ ਜੀ, ਅੱਜ ਵੀ ਜੇ ਫੜਿਆ ਨਾ ਗਿਆ ਤੇ ਮੈਨੂੰ ਤੇ ਖਤਰਾ, ਇਹਨੇ ਮੈਨੂੰ ਗੋਲੀਆਂ ਮਾਰੀਆਂ। ਜਿਸ ਤਰ੍ਹਾਂ ਉਹ ਲੱਗਾ ਮੇਰੇ ਖੱਤੇ ਪਿਆ ਮੈਨੂੰ ਅੱਜ ਵੀ।
ਪਹਿਲੇ ਵੀ ਕਦੇ ਝਗੜਾ ਹੋਇਆ ਤੁਹਾਡਾ ਇਹਨਾਂ ਨਾਲ?
ਹਾਂਜੀ।
ਪਹਿਲੇ ਕੋਈ ਗੱਲਬਾਤ ਹੋਈ ਤੁਹਾਡੀ ਇਹਨਾਂ ਨਾਲ?
ਤੂੰ ਤੂੰ ਮੈਂ ਇੱਕ ਦੋ ਵਾਰਾਂ ਮਾਰਿਆ, ਮੈਂ ਘੇਰ ਮਾਰ ਕੇ ਨਿਕਲ ਜਾਂਦਾ ਰਿਹਾ, ਇਹ ਘੇਰਨ ਪੈਂਦੇ ਮੈਨੂੰ ਰਹਿ ਤੇ ਮੈਂ ਨਿਕਲ ਜਾਂਦਾ ਰਿਹਾ। ਹਾਂ, ਮੈਂ ਮੰਗ ਕਰਦਾ ਵੀ ਮੇਰਾ ਇਨਸਾਫ ਹੋਇਆ ਜਾਵੇ। ਜੇ ਨਾ ਇਹਨਾਂ ਦੋ ਗੋਲੀਆਂ ਮਾਰੀਆਂ, ਮੈਂ ਤਾਂ ਵਧੀ ਨਾ ਬਚ ਗਿਆ, ਨਹੀਂ ਤੇ ਮੇਰੀ ਤਾਂ ਮੌਤ ਹੋਈ ਹੋਈ ਗਈ ਹਿਸਾਬ ਨਾਲ। ਦੂਜੇ ਜਨਮ 'ਚ ਮੈਂ ਤਾਂ ਬਚਿਆ, ਇਹਨਾਂ ਲੋਕਾਂ ਦੀ ਕੋਈ ਅਸਰ ਨਹੀਂ ਰਹੀ।
ਹੋਰ ਬਰਾਮਦ ਹੋਏ ਪੁਲਿਸ ਨੂੰ ਜੀ?
ਪੁਲਿਸ ਨੇ ਫੜ ਲਏ ਖੋਲ, ਪੁਲਿਸ ਨੇ ਫੜਿਆ ਸੀ ਮੇਰੇ ਸਾਹਮਣੇ। ਹਾਂ, ਬਾ ਇਹ ਇਹ ਅਜੇ ਵੀ ਖਤਰਾ, ਜੇ ਨਹੀਂ ਪੇਸ਼ ਹੁੰਦਾ, ਜੇ ਨਹੀਂ ਪੁਲਿਸ ਫੜਦੀ ਤੇ ਇਹਨੇ ਮੈਨੂੰ ਫੇਰ ਮਾਰ ਦੇਣੀਆਂ ਗੋਲੀਆਂ। ਇਹ ਆ ਕੇ ਮਾਰ ਸਕਦਾ ਜਿੰਨਾ ਮਛਰਿਆ ਵਾ।